ਸਤਿਰਮੁਲੋ ਕੀ ਗੱਲਾ ਚਾਣੇ ਹਾਂਜੀ ਵਹਿਗੁਰੂ ਜੀ ਖਾਲਸਾ ਵਹਿਗੁਰੂ ਜੀ ਕੀ ਫਤਿਹ ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ ਘਟੋ ਘਟੋ ਲੋਕਟ 5 5.5 ਘੰਟੇ ਹੋ ਗਏ ਇਥੇ ਪ੍ਰਸ਼ਾਸਨ ਦੇ ਨਾਲ ਬਰਨਾਲੇ ਹੋਈ ਹੈ ਭਾਨੇ ਸਿੱਧੂ ਨੂੰ ਲੈ ਕੇ ਪਰ ਗੱਲ ਕਿਸੇ ਵੀ ਛੱਟੇ ਤੇ ਨਹੀਂ ਪਹੁੰਚੀ ਅਸੀਂ ਉਸੇ ਗੱਲ ਦੇ ਉੱਤੇ ਖੜੇ ਹਾਂ ਕਿ ਜਿਹੜੀ ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ ਹੈ ਝੂਠੇ ਮੁਕੱਦਮੇ 'ਚ ਤਸ਼ੱਦਦ ਕੀਤਾ ਗਿਆ ਸਾਰੀਆਂ ਗੱਲਾਂ ਬਾਤਾਂ ਅਸੀਂ ਉਹੀ ਰੱਖੀਆਂ ਨੇ ਹੁਣ ਜਿਹੜਾ 3 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ ਉਹ ਜਿਉਂ ਦਾ ਤਿਉਂ ਆ ਤਿਆਰੀ ਪੂਰੀ ਕਰ ਲੋ ਲੰਗਰ ਪ੍ਰਸ਼ਾਦ ਦੇ ਚਾਹ ਪਾਣੀ ਲੀੜਾ ਕੱਪੜਾ ਲੈ ਕੇ ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ 29 ਤਰੀਕ ਨੂੰ ਕੋਟ ਦੁਨਨੇ ਆਏ ਆ ਐਦੂ ਵੀ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਆ ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹਦੇ ਤਸ਼ੱਦਦ ਨੂੰ ਰੋਕ ਸਕੀਏ ਉਦੇ ਜੋ ਜ਼ੁਲਮ ਢਾਏ ਜਾ ਰਹੇ ਨੇ ਜੋ ਮੁਕੱਦਮੇ ਹੋਰ ਦਰਜ ਕੀਤੇ ਜਾ ਰਹੇ ਨੇ ਉਹਨੂੰ ਰੋਕ ਸਕੀ। ਅੱਜ ਉਹਨੂੰ ਮਹਾਲੀ ਪਤਾ ਲੱਗਿਆ ਵੀ ਮਹਾਲੀ ਦਾਸ ਦੇ ਵਿੱਚੋਂ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਲਖੇ ਵੀ ਜਦੋਂ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ ਕਿੱਥੇ ਗੱਲ ਖੜ ਗਈ ਆ ਕਿ ਕਿੱਥੇ ਗੱਲ ਰੁਗੀ ਤੁਹਾਡੀਆਂ ਤੇ। ਨਹੀਂ ਗੱਲਬਾਤ ਬਸ ਇਹੀ ਚੱਲੀ ਗਈ ਆ। ਵੀ ਤੁਸੀਂ ਜਮਾਨਤ ਤਾਂ ਕਰਾ ਲਓ ਜੀ। ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ ਅਸੀਂ ਉਹਨੂੰ ਜੇਲ੍ਹ ਭੇਜਤਾ ਜੀ ਅਸੀਂ ਰਮਾਨਡ ਤੇ ਨਹੀਂ ਰੱਖਾਂਗੇ ਜੀ। ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ। ਇਹਨਾਂ ਨੇ ਉਹੀ ਰੱਖੇ ਨੇ। ਤੇ ਇਹ ਦੇਖਦੇ ਆਂ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ ਸਮਾਂ ਦੇ ਦਿਓ ਜੀ ਵੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ ਸਮਾਂ 5 ਤੋਂ ਅਸੀਂ 3 ਦਾ ਕੀਤਾ ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ ਤਾਂ 5 ਤੋਂ 3 ਤੇ ਕਰਨਾ ਪਿਆ ਤੇ ਵੱਡੀ ਮੰਗ ਸੀਗੀ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ 5 ਕਹਿ ਦਿੱਤੀ ਉਹਦੀ ਤਿਆਰ ਸੀ ਨੌਜਵਾਨ ਤਾਂ ਉਦੋਂ ਹੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣਾ ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ ਜਿੱਥੇ ਭਾਨਾ ਅੰਦਰ ਬੈਠਾ ਹੈ ਇਹ ਮਸਲਾ ਇਕੱਲੇ ਭਾਨਨੇ ਦਾ ਨਹੀਂ ਹੈ ਇਹ ਮਸਲਾ ਜ਼ਬਰ ਦੇ ਖਿਲਾਫ ਹੈ ਜਿਹੜਾ ਜ਼ਬਰ ਪੰਜਾਬ ਚ ਹੋ ਰਿਹਾ ਮੁੰਡਿਆਂ ਦੇ ਇਨਕਾਊਂਟਰ ਵੀ ਹੋ ਰਹੇ ਨੇ ਝੂਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਰੈਗਿਸਟਰ ਕਹਿ ਕੇ ਇਹ ਇਹ ਜ਼ਬਰ ਦੇ ਜ਼ੁਲਮ ਵਧਣਾ ਸਟੇਟ ਦਾ ਜੇ ਆਪਾਂ ਇੱਥੇ ਚੁੱਪ ਰਹੇ ਤਾਂ ਸੋ ਪਰ ਕੋਈ ਗੱਲ ਨਹੀਂ ਆਪਾਂ ਉਥੇ ਨਹੀਂ ਡਾਂਗਾ ਖਾ ਲਾਂਗੇ ਕੋਈ ਗੱਲ ਨਹੀਂ ਚੱਕ ਕੇ ਜੇਲ ਸਿਰ ਦਾ ਜੇਲ ਸਿਰ ਦੇਣ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚਾਉਣਾ ਇਹ ਨਾ ਹੋਵੇ ਇਥੇ ਨੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ ਖਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਬਾੜ ਕੇ ਵੀ ਗਲਬੜ ਕਰਾ ਸਕਦੇ ਆ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਛੇ ਤਨ ਤਰੀਕ ਨੂੰ ਭਵੰਤ ਦੇ ਘਰ ਦੇ ਵੀ ਧੂਰੀ ਦਾ ਵੀ ਜਿਹੜਾ ਇਸ ਕਰਕੇ ਕਿਵੇਂ ਗਲਤ ਹੈਗਾ ਹੈ ਜੀ ਹੈ ਜੀ ਧੂਰੀ ਵੀ ਹੈਗਾ ਧੂਰੀ ਵੀ ਇਹ ਕੱਲ ਦਾ ਕੋਈ ਧੂਰੀ ਜਿਹੜੇ ਆਪਣੇ ਐਮਪੀ ਨੇ ਸੰਗਰੂਰ ਤੋਂ ਮਾਨ ਸਾਹਿਬ ਉਹਨਾਂ ਦਾ ਰੱਖਿਆ ਬਰਾਬਰ ਇਹਨਾਂ ਨੇ ਜਿਵੇਂ 11 ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ ਮਤਲਬ ਪੁਲਿਸ ਅਧਿਕਾਰੀਆਂ ਨੇ ਹੈ ਜੀ ਨਹੀਂ ਗੱਲ ਲਮਕਾ ਰਹੇ ਨੇ ਜਿਵੇਂ ਲਮਕਾਉਂਦੇ ਹੁੰਦੇ ਨਾ ਇੱਕ ਵਾਰੀ ਇਹਨਾਂ ਨੂੰ ਲੰਮਾ ਪਾ ਦੋ ਟਾਈਮ ਦੇ ਦਿਓ ਜੀ ਇਹਨਾਂ ਸੌਖਾ ਦਾ ਕਢਾ ਨਹੀਂ ਸਕਦੇ ਜੇ 302 ਦੇ ਮੁਕਾਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਐਸਐਚਓ ਜ਼ਮਾਨਤ ਲੈ ਸਕਦਾ ਹੈ ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ 307 ਦੇ ਮੁਕਾਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ ਇਸ ਤਰ੍ਹਾਂ ਲੋਂਗੋਵਾਲ ਹੋਇਆ 307 ਦੇ ਮੁਕਾਦਮੇ ਦੇ ਬੰਦੇ ਨਾਲ ਦੀ ਨਾਲ ਛੱਡੇ ਗਏ ਇਹ ਕਿਉਂ ਨਹੀਂ ਇਹ ਪਰਚੇ ਝੂਠੇ ਨੇ ਹੁਣ ਜੇ ਅਸੀਂ ਜ਼ਮਾਨਤ ਹੀ ਲੈ ਲਈ ਮੰਨ ਲਓ ਕਿਸੇ ਚੇਨੀ ਖੋਣ ਵਾਲੇ ਪਰਚੇ 179 ਬੀ ਚੋਂ ਇਹ ਤਾਂ ਸਾਬਤ ਹੋ ਗਏ ਅਦਾਲਤ ਦਾ ਮੰਨ ਲਿਆ ਵੀ ਹਾਂ ਇਹ ਚੋਰ ਆ ਤਾਂ ਜ਼ਮਾਨਤ ਲੈ ਰਹੇ ਹਨਾ ਇਹ ਲੱਗਦਾ ਨਹੀਂ ਜਿਵੇਂ 11 ਮਤਲਬ 11 ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ ਦੂਜੇ ਪਾਸੇ ਉਹਨੂੰ ਮਤਲਬ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਤੋ ਇਹ ਚਾਲਾਂ ਹੁੰਦੀਆਂ ਨੇ ਇਹਨਾਂ ਨੇ ਸਾਰੇ ਘੋਲ ਨੂੰ ਕਿਵੇਂ ਡੀਲ ਕਰਨਾ ਹੈ ਕਿਵੇਂ ਇਹਨਾਂ ਨੇ ਤਾਰਪਿੰਡੋ ਕਰਨਾ ਹੈ ਸਾਰੇ ਇਹਨਾਂ ਦੇ ਪੰਤੜੇ ਹੁੰਦੇ ਨੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦੇਓ ਠੰਡੇ ਪਾ ਦਿਓ ਉਸ ਦਿਨ ਵੀ 29 ਨੂੰ ਵੀ ਹੋਇਆ ਨਾ ਬਹੁਤੇ ਨੌਜਵਾਨਾਂ ਨੂੰ ਐਸਚੋ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ ਡਰ ਆ ਗਿਆ ਉੱਥੇ ਆਏ ਹੋਜੂ ਉੱਥੇ ਆਏ ਹੋਜੂ ਪਰ ਬੇਖੌਫ ਹੋ ਕੇ ਬੇ ਧੜਖੋ ਕੇ ਨੌਜਵਾਨ ਆਇਆ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਆਂ ਕਿ ਇਹ ਕੰਮ ਨਾ ਕਰ ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਜਿਹਨੇ ਤੈਨੂੰ ਇਹ ਚਾਵਾਂ ਨਾਲ ਇੱਥੇ ਤੱਕ ਬਿਠਾਇਆ ਤੇ ਅੱਜ ਉਹਦੇ ਤੂੰ ਖੂਨ ਪੀਨ ਤੇ ਤਾਰੂ ਹੋਇਆ ਖੜਾ ਉਹਨਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰ ਰਿਹਾ ਉਹਨਾਂ ਨੂੰ ਚੱਕ ਕੇ ਝੂਠੇ ਮੁਕੱਦਮੇ ਜੇਲ੍ਹਾਂ ਦੀ ਵੀ ਸੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ ਅੱਛਾ ਜਿਹੜਾ ਤੈਨੂੰ ਤੁਹਾਡਾ ਪ੍ਰੋਗਰਾਮ ਆ ਉਹਦੇ ਚ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਅੱਜ ਸਾਰੇ ਬੈਠੇ ਨੇ ਇਹ ਗੱਲ ਸ੍ਰੀਦ ਫੂਲ ਜੀ ਬੈਠੇ ਨੇ ਇਧਰ ਕਾਕਾ ਜੀ ਬੈਠੇ ਨੇ ਸੀਰਾ ਜੀ ਬੈਠੇ ਨੇ ਰੁੱਦੂ ਜੀ ਬੈਠੇ ਨੇ ਅੱਗੇ ਸਾਰੇ ਖੜੇ ਨੇ ਜਿੰਨੇ ਜਥੇ ਇਹਦੇ ਬਾਰੇ ਚਾਹਣਾ ਤੁਹਾਨੂੰ ਆਪਣੇ ਪਾ ਦੇਣਗੇ ਪ੍ਰਧਾਨ ਜੀ ਬੈਠੇ ਦੋਨੇ ਪਾਸੇ ਵੀ ਜਿਹੜੀਆਂ ਕਿੜੀਆਂ ਕਿੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟੇ 'ਚ ਇਕੱਠੇ ਹੋਏ ਉੱਥੇ ਤੋਂ ਕਿਹਦਾ ਪ੍ਰੋਗਰਾਮ ਦਾ ਪ੍ਰੋਜੈਕਟ ਲਗਾਤਾਰ ਚੱਲੂ ਦੇਖੋ ਇਹ ਅਸੀਂ ਮੌਕੇ ਦੇ ਤੈਅ ਕਰਨਾ ਹੈ ਕਿ ਉੱਥੋਂ ਕਿੱਧਰ ਨੂੰ ਵਧਣਾ ਫਿਲਹਾਲ ਇੱਕ ਦਿਨ ਹਾਂ ਨਹੀਂ ਨਹੀਂ ਇੱਕ ਦਿਨ ਦਾ ਨਹੀਂ ਉੱਥੇ ਮੌਕੇ ਦੇ ਉੱਤੇ ਰਣਨੀਤੀ ਅਪਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਵੀ ਅੱਗੇ ਥੋ ਲੰਮਾ ਨਹੀਂ ਲੈ ਜਾਂਦੇ ਅਸੀਂ ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਅਸੀਂ ਕੋਈ ਫੈਸਲਾ ਲੈਣਾ ਹੈ ਹਾਂ ਵੀ ਕਿੱਧਰ ਨੂੰ ਜਾਣਾ ਉਹ ਨਾਲ ਨਾਲ ਤਾਂ ਕਹਿੰਦੇ ਭਈਆ ਦੀਆਂ ਤਿਆਰੀਆਂ ਤੂਰੀਆਂ ਲੰਗਰ ਪ੍ਰਸ਼ਾਦ ਦੇ ਸਾਰੇ ਨਾਲ ਲੈ ਕੇ ਆਉਗੇ ਹਾਂ ਹੋਰ ਕਰ ਲੈ ਜਿਹਨਾਂ ਦੀ ਕੋਰਡਰ ਸਾਹਿਬ ਜੀ ਆ ਲੈ ਆਪਾਂ ਨਾਲੋਂ ਦਨ ਕਰਕੇ ਲੈ ਆਪਾਂ ਲਈ ਹਾਂ ਹੁਣ ਰੱਖ ਲੈ ਹੋਰ ਸਟਾਰਟ ਕਰ ਮਾੜਾ ਇੱਕ ਮਿੰਟ ਦਾ ਫੋਨ ਤੋਂ ਸਹੀ ਕਰ ਮਾੜਾ ਜੀ ਠੀਕ ਹੈ ਹਾਂ ਹਾਂਜੀ ਕੀ ਕਹਿਣਾ ਜਿਹੜਾ ਆਪਾਂ ਤਾਂ ਜੀ ਜਿਹੜੀ ਅੱਜ ਮੀਟਿੰਗ ਬੇਸ ਹਿੱਟ ਆ ਰਹੀ ਹੈ ਮੈਂ ਕਾਕਾ ਸਿੰਘ ਕੋੜਾ ਸੂਬਾ ਜਰਸਕਤਰ ਭਾਰਤੀਕ ਸੰਜਮ ਨੂੰ ਇੱਕ ਤਾਂ ਸਿੱਧੂਪੁਰ ਵੱਲੋਂ ਮੈਂ ਇਕੱਲਾ ਜੱਸੇਬੰਦੀ ਦੇ ਲੋਨੀ ਇਹ ਇੱਕ ਤੁਸੀਂ ਸਵਾਲ ਕੀਤਾ ਕਿ ਵੇ ਇਹਦੇ ਵਿੱਚ ਕਿੰਨੀਆਂ ਜੱਸੇਬੰਦੀਆਂ ਮੈਨੂੰ ਇਹ ਲੱਗਦਾ ਕਿ ਜ਼ਬਰ ਦੇ ਵਿਰੋਧੀ ਸਾਰਿਆਂ ਇਹ ਪੰਜਾਬ ਦੇ ਵਿੱਚ ਜਿਹੜੇ ਲੜਨ ਵਾਲੇ ਲੋਕ ਨੇ ਉਹ ਸਾਰੇ ਇਕੱਠੇ ਆ। ਜੇ ਕੋਈ 1 2 4 ਰਹਿ ਵੀ ਗਏ ਤਾਂ ਉਹਨਾਂ ਨੂੰ ਪੇਲ ਵੀ ਐ। ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ। ਲੱਖ ਮਤਭੇਦ ਨੇ ਸਾਡੇ। ਪਰ ਜਦੋਂ ਮੂਰੇ ਦੁਸ਼ਮਣ ਖੜਾ ਹੋਵੇ। ਉਦੋਂ ਅਸੀਂ ਸਾਡੇ ਜਿਹੜੇ ਇਹ ਸਵਾਲ ਦਿੱਲੀ ਵਾਲੇ ਮੋਰਚੇ ਵੇਲੇ ਸੀ ਵੀ ਜਦੋਂ ਅਸੀਂ ਬੱਤੀ ਕਸੰਜ ਦੇ ਸੰਦਸੇ ਬੰਨੀਆਂ ਇਕੱਠੀਆਂ ਉਦੋਂ ਵੀ ਸੀਗਾ ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ ਇਕੱਠੇ ਹੋ ਕੇ ਦਿਖਾਇਆ। ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਸਾਡਾ ਜਿਹੜਾ ਸੰਘਰਸ਼ਾ ਜੇ ਤਾ ਦਿੱਤਾ ਹੋਇਆ ਪ੍ਰੋਗਰਾਮ ਹਰ ਹਾਲਤ 100% ਉਵੇਂ ਜੇ ਕਰੂਗਾ ਪਿੰਡ ਕੋਟ ਦੋਨਾਂ ਦੇ ਨਾਲੋਂ ਜਾਦੇ ਇਕੱਠੂ ਜਾਦੇ ਸਖਤ ਹੋਊਗਾ ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਾਰਨ ਦੇਣਾ ਹੈ ਜੇ ਭਾਨਾ ਸਿੱਧੂ ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ ਅੱਜ ਸਾਡੀ ਜਿਹੜੀ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਇਹੀ ਪੀਲ ਹੈ ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਆ ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ ਤਮਕਾ ਕੇ ਟਾਈਮ ਲਾਉਣਾ ਹੁੰਦਾ ਏ ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਆਪਾਂ ਨਾ ਸਿੱਧੂ ਰਿਮਾਂਡ ਤੇ ਸੀ ਜਿਹੜੇ ਇਹਨਾਂ ਨੇ 2 ਘੰਟੇ ਉਧਰ ਕਾਗਜ਼ੀ ਪੱਤਰ ਤੇ ਲਾਏ ਨੇ ਸਾਨੂੰ ਇਧਰ ਲਜਾਇਆ ਵੀ 10 ਮਿੰਟ ਦਿਓ 10 ਮਿੰਟ ਦਿਓ ਇਸ ਕਰਕੇ ਅਸੀਂ ਆਸ ਕਰਦੇ ਆ ਕਿ ਜਿਹੜਾ ਕੋਰਟ ਦੁਨੇ ਦਾ ਕੱਟ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਆ ਅਸੀਂ ਆਵਾਜ਼ ਉਠਾਈ ਹੈ ਮੈਨੂੰ ਲੱਗਦਾ 100% ਅਸੀਂ ਲੋਕਾਂ ਦੇ ਹੱਕ ਤੇ ਸੱਚ ਤੇ ਭਾਨਾ ਸਿੱਧੂ ਨੂੰ ਬਿਨਾਂ ਜਵਾਨਤ ਰਿਹਾ ਕਰਕੇ ਲਿਆਵਾਂਗੇ ਇਹ ਦਾ ਅਸੀਂ ਲੋਕਾਂ ਨਾਲ ਵਾਦਾ ਕੀਤਾ ਮੇਰੇ ਨਾਲ ਸਰਜੀਤ ਪੂਲ ਜੀ ਨੇ ਇਹ ਇੱਧਰ ਨਾ ਮਾੜਾ ਸਾਰੇ ਪਾਸੇ ਦੇਖ ਲੈਂਦਾ ਹਾਂ ਜੀ ਮੈਂ ਸਰਜੀਤ ਸਿੰਘ ਫੂਲ ਚੇਅਰਮੈਨ ਬੀਕੇ ਜੋ ਕ੍ਰਾਂਤੀਕਾਰੀ ਪੰਜਾਬ ਜਿਹੜੇ ਅੱਜ 4-5 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਦੇ ਵਿੱਚ ਜਿਹੜੇ ਇਹਨਾਂ ਦੇ ਸੀਨੀਅਰ ਅਧਿਕਾਰੀ ਹੈ ਪੁਲਿਸ ਅਧਿਕਾਰੀ ਏਡੀਜੀਪੀ ਐ ਜਸਕਰਨ ਸਿੰਘ ਉਹਨਾਂ ਨੇ ਖੁਦ ਇਹ ਗੱਲ ਮੰਨੀ ਐ ਵੀ ਜਿਹੜਾ ਇਹ ट्रैवलिंग ਏਜੰਟਾਂ ਦਾ ਜਿਹੜਾ ਧੰਦਾ ਠੱਗੇ ਦਾ ਇਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ 3500 ਇਹੋ ਜਿਹੇ ट्रैवलिंग ਏਜੰਟ ਐ ਇਹਨਾਂ ਦਾ ਭਾਵੇਂ ਵਰਤਾਰਾ ਵੱਡਾ ਹੈਗਾ ਲੋਬੀ ਦਾ ਇਹ ਜਿਹੜੀ ट्रैवलिंग ਏਜੰਟਾਂ ਦੀ ਹੈਗੀ ਤੇ ਸਰਕਾਰ 'ਚ ਇਹਨਾਂ ਦਾ ਸਰਕਾਰੇ ਦੇ ਦਰਵਾਜ਼ੇ ਜੋਰ ਹੈ ਤੇ ਉਹਦੇ 'ਚ ਜਿਹੜਾ ਵੀ ट्रैवलिंग ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ ਐ ਉਸੇ ਹੀ ਸ਼ਿਕਾਰ ਹੋਇਆ ਉਸੇ ਗੱਲ 'ਤੇ ਭਾਨਾ ਸਿੱਧੂ ਅਸੀਂ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਪਰਚੇ ਵੀ ਝੂਠੇ ਐ ਤੇ ਵੱਡੀ ਗੱਲ ਜਿਹੜੇ ਉਹਦੇ ਤੇ ਗੈਰ ਮਨੁੱਖੀ 3 ਡਿਗਰੀ ਜਿਹਨੂੰ ਟਾਰਚਰ ਕਹਿ ਦਿੰਦੇ ਐ ਤੀਜੇ ਦਰਜੇ ਦਾ ਜਿਹੜਾ ਕਹਿੰਦੇ ਆ ਵੀ ਸੰਵਧਾਨਕ ਤੌਰ ਤੇ ਗਲਤ ਐ ਉਹਦੇ ਤੇ 3 ਡਿਗਰੀ ਟਾਰਚਰ ਹੋਇਆ ਉਹ ਤੇ ਸੋ ਇਸ ਕਰਕੇ 3 ਡਿਗਰੀ ਸਾਡੀ ਮੰਗ ਐ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੜਤੀ ਇੱਕ ਵਾਰੀ ਉਹ ਤਾਂ ਬਣਦਾ ਤੇ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ 3 ਡਿਗਰੀ ਤਾਰਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ ਉਹਨਾਂ ਦੀ ਪੜਤਾਲ ਹੋਵੇ ਪਰ ਅਸੀਂ ਇਹ ਨਵੇੜਨ ਦੀ ਖਾਤਰ ਇਹ ਗੱਲ ਛੱਡਤੀ ਸੀ ਪਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਾਰਜ ਇਹ ਜਿਹੜੀ ਇੱਕ ਕੱਲਾ ਜਥੇਬੰਦੀਆਂ ਨੇ ਮੰਗੇ ਇਹ ਹਜ਼ਾਰਾਂ ਲੋਕਾਂ ਦੀ ਮੰਗ ਹੈ ਉਦੋਂ ਜਿਹੜਾ ਇਕੱਠ ਹੋਇਆ ਉਸ ਮੰਗ ਦੇ ਆਧਾਰ ਤੇ ਤਿੰਨ ਤਰੀਕ ਦਾ ਪ੍ਰੋਗਰਾਮ ਦਿੱਤਾ ਹੈ ਦੂਜੀ ਗੱਲ ਜਿੰਨੀਆਂ ਵੀ ਜੱਥੇਬੰਦੀਆਂ ਵਾਲੇ ਹੈਗੇ ਨੇ ਜਾਂ ਕੋਈ ਆਗੂ ਹੈਗਾ ਜਿਹੜਾ ਕੋਈ ਲੋਕਾਂ ਦਾ ਕੋਈ ਸਮਾਜ ਸੁਧਾਰਕ ਆਗੂ ਹੈ ਕੋਈ ਸੋਸ਼ਲ ਵਰਕਰ ਹੈ ਕੋਈ ਐਕਟਿਵਿਸਟ ਹੈ ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ ਸਰਕਾਰ ਦੀਆਂ ਜੋ ਵਧੇਕੀਆਂ ਨੇ ਜਾਂ ਕੋਈ ਜਿਹੜੀਆਂ ਇਹ ਜਿਹੀਆਂ ਕੋਈ ਲੋਬੀਆਂ ਆ ਉਹਨਾਂ ਦੀਆਂ ਵਧੇਕੀਆਂ ਨੇ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ ਲੋਕਾਂ ਨੂੰ ਲੁੱਟਣ ਵਾਲੀਆਂ ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਆ ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਆ ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿਣੇ ਆ ਅਸੀਂ ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਚ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ ਪਰ ਜੇ ਜਿਹੜੇ ਛੇਤੀ ਰਿਲੀਜ਼ ਕਰਤਾ ਸਾਡਾ ਤਿੰਨ ਤਰੀਕਾ ਦਾ ਪ੍ਰੋਗਰਾਮ ਸਟੈਂਡ ਹੈ ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਨੂੰ ਵਿਚਾਰ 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 ਕਰ ਸਕਦੇ ਆ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਹੈ ਕਿ ਨਹੀਂ ਕਰਨਾ ਪਰ ਜੇ ਇਹ ਇਹਨਾਂ ਦਾ ਜਿਹੜਾ ਵਿਸ਼ਵਾਸ ਹੈ ਸਿਰਫ ਵਿਸ਼ਵਾਸ ਹੀ ਹੋਇਆ ਪ੍ਰੋਗਰਾਮ ਨੂੰ ਕੈਨਸਲ ਕਰਨ ਦੇ ਖਾਤਰ ਹੋਇਆ ਉਹਨੂੰ ਰਿਲੀਜ਼ ਕਰਨ ਦੀ ਖਾਤਰ ਇਹਨਾਂ ਨੇ ਦੋ ਦਿਨਾਂ ਚ ਕੋਈ ਕਾਰਵਾਈ ਨਾ ਕੀਤੀ ਫਿਰ ਸਾਡਾ ਸਟੈਂਡ ਕਰੂਗਾ ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ ਦੁਬਾਰਾ ਮੀਟਿੰਗ ਹੋ ਸਕੀ ਕੋਈ ਨਹੀਂ ਨਹੀਂ ਜੀ ਦੁਬਾਰਾ ਮੀਟਿੰਗ ਦਾ ਕੋਈ ਨਹੀਂ ਸੱਦਾ ਉਹਨਾਂ ਨੇ ਕਿਹਾ ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ 3 ਤਰੀਕ ਵਾਲਾ ਉੱਥੇ ਅਸੀਂ ਬੈਠਾਂਗੇ ਤਿਆਰੀਆਂ ਕਰਕੇ ਉਵੇਂ ਜਿਵੇਂ ਅ 3 ਤਰੀਕ ਨੂੰ 3 ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦਿੰਦੇ ਆ ਜੀ ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਐ ਇਨਸਾਫ ਪਸੰਦ ਜਥੇਬੰਦਗੀਆਂ ਹੈਗੀਆਂ ਨੇ ਲੋਕਾਂ ਦੇ ਹੱਕਾਂ ਦੀ ਖਾਤਰ ਲੜਨ ਲੱਗਿਆ ਭਾਵੇਂ ਕੋਈ ਵਿਅਕਤੀ ਐ ਭਾਵੇਂ ਕੋਈ ਪਾਰਟੀ ਆ ਭਾਵੇਂ ਜਥੇਬੰਦੀ ਆ ਪੱਕਾ ਕਰਨ ਹੋ ਗਈ ਸਾਡਾ ਉੱਥੇ ਹੋਊਗਾ ਪੱਕਾ ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ ਤਿੰਨ ਤਰੀਕ ਨੂੰ ਅਸੀਂ ਬੈਠਾਂਗੇ ਉਦੋਂ ਚੱਕਰ ਇਹਨਾਂ ਦਾ ਕੀ ਐਟੀਟਿਊਡ ਆਉਂਦਾ ਜੇ ਉਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ ਟਾਲਣ ਵਾਲਾ ਹੋਇਆ ਫੇਰ ਉਹ ਤੋਂ ਚੱਖਾ ਵੀ ਕੀਤਾ ਜਾ ਸਕਦਾ ਉੱਥੋਂ ਵੀ ਗਾਹਾਂ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਟਿੱਖਾ ਕਰਨ ਦੇ ਖਾਤੇ ਹੁਣ ਤੱਕ ਜਿੰਨੇ ਵੀ ਧਰਨਾ ਕਰੀ ਗਏ ਆ ਆਪਣੇ ਸੰਗਰੂਰ ਨੇੜੇ ਨਹੀਂ ਲੱਗਣਦੇ ਡਾਂਗਾ ਮਾਰਦੇ ਆ ਦੇਖੋ ਜੀ ਡਾਂਗਾ ਜਿਹੜਾ ਬੰਦਾ ਜੋਧਾ ਹੁੰਦਾ ਨਾ ਜਿਹੜਾ ਉਹਨੇ ਜੁਧ ਦੇ ਵਿੱਚ ਜਾਣਾ ਹੁੰਦਾ ਮੈਦਾਨ ਚ ਉਹਨੇ ਇਹ ਨਹੀਂ ਵੇਖਣਾ ਹੁੰਦਾ ਵੀ ਮੇਰੀ ਗੋਲੀ ਵੱਜੂਗੀ ਜਾਂ ਮੇਰੀ ਬਾਹ ਟੁੱਟੂ ਜਾਂ ਲੱਤ ਟੁੱਟੂਗੀ ਇਸ ਕਰਕੇ ਅਸੀਂ ਮੈਦਾਨ ਚ ਜਾਣਾ ਗਾਂ ਸਰਕਾਰ ਦਾ ਕੰਮ ਹੈ ਵੀ ਸਾਡੇ ਤੇ ਉਹ ਡਾਂਗਾ ਮਾਰਦੇ ਅਥਰੂ ਗੈਸਟ ਦੀ ਪਾਣੀ ਸਿੱਟਦੀ ਉਹ ਉਹਦਾ ਧਰਮ ਹੈ ਸਾਡਾ ਧਰਮ ਹੈ ਲੜਨਾ ਉਹਨਾਂ ਦਾ ਧਰਮ ਹੈ ਕੁੱਟਣਾ ਕੁੱਟ ਕੇ ਦੇਖ ਲੈ ਜਿਨ੍ਹਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ ਉਹ ਵੀ ਫੇਰ ਚੁੱਪ ਕਰਕੇ ਦੇ ਬੈਠਣਗੇ ਇਹਨਾਂ ਨੂੰ ਉਹਦੀ ਕੀਮਤ ਤਾਰਨੀ ਪੈਣੀ ਹੈ ਹਰ ਹਾਲ ਨੋ ਆ ਜੀ ਇਹਦਾ ਮਤਲਬ ਹੈ ਕਿ ਰਾਜ ਮੀਟਿੰਗ ਕੀਤੀ ਗਈ ਹੈਗੀ ਸਾਰੇ ਪਾਸੇ ਜਾ ਕੇ ਕੀ ਕਹਿਣਾ ਚਾਹਣੇ ਮੀਟਿੰਗ ਕੱਲ ਵੀ ਕੀਤੀ ਗਈ ਸੀ ਕੱਲ ਵੀ ਮੇਰਾ ਖਿਆਲ ਦੋੜਾ ਹੀ ਘੰਟੇ ਮੀਟਿੰਗ ਚੱਲੀ ਹੈਗੀ ਤੇ ਅੱਜ ਤਾਂ 11 ਵਜੇ ਦਾ ਸਮਾਂ ਦਿੱਤਾ ਮੇਰਾ ਖਿਆਲ ਹੈ ਵੀ 4 ਤੋਂ ਉੱਤੇ ਟਾਈਮ ਟੱਪ ਗਿਆ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਨਸਲ ਕਰਾਉਣਾ ਚਾਹੁੰਦਾ ਜੀ ਉਹ ਐ ਸਮਝਦਾ ਹੀ ਖਾਣੋ ਇਹ ਅਣਜਾਲ ਨੇ ਮੈਂ ਕਹਣਾ ਇਸ ਅਫਸਰ ਸਾਹਿਬ ਦੀ ਉਨੇਚਰ ਦੀ ਨੌਕਰੀ ਹੁਣੀ ਜਿੱਦਦੇ ਅਸੀਂ ਲੜਨ ਲੱਗਿਆਂਗੇ ਇੱਕ ਜਿਹੜਾ ਤੁਸੀਂ ਕਹਿਆ ਵੀ ਕਿੰਨੀਆਂ ਜੱਥੇਬੰਦੀਆਂ ਕੋਈ ਜੱਥੇਬੰਦੀ ਬਾਹਰ ਰਹੀਏ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾਰ ਮੈਂ 37 ਜੱਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਹੈਗਾ ਵੀ ਤਾਂ ਉੱਥੇ ਬੋਲ ਕੇ ਆਉਣਾ ਹੈ ਸਾਰਾ ਕੁਝ ਕਰਕੇ ਆਉਣਾ ਹੈ ਸਾਰੀਆਂ ਜੱਥੇਬੰਦੀਆਂ ਲੀਡਰ ਹੋਣਗੇ ਸਾਰੀਆਂ ਜੱਥੇਬੰਦੀਆਂ ਵਰਕ ਕਰੋਣਗੇ ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਨਾ ਚੱਕਰ ਯਾਰੀ ਰਹੂ ਅਸੀਂ ਘਰੇ ਨਹੀਂ ਆਦੇ ਲੀਡਰ ਜਿੰਨਾ ਚੱਕਰ ਪਾਣਾ ਰਹਿਣਾ ਨਹੀਂ ਕੀਤਾ ਜਦੋਂ ਸੋਹਣਾ ਵੈਦਾ ਕਰਕੇ ਜੰਨੇ ਆ ਲੀਡਰ ਸੀ ਕਰ ਹੀ ਨਹੀਂ ਜਾਵਾਂਗੇ ਜੇ ਮੈਂ ਦਿੱਲੀ ਤੋਂ ਨਹੀਂ ਆਈ ਸੀਗੇ ਜਿੰਨਾ ਜੇ ਕਿਰਪਾ ਨਾਲ ਬਿਨਾ ਸ਼ਰਤ ਅਸੀਂ ਕਿਉਂ ਅੱਜ ਇੱਥੇ ਨੜਿਆ ਲੱਖੇ ਨੇ ਉੱਥੇ ਕਿਹਾ ਵੀ ਬਿਨਾ ਸ਼ਰਤ ਤੁਰਿਆ ਕਰਾਂਗੇ ਇਹਨਾਂ ਦੇ ਸਰੀ ਦੇ ਲੀਡਰ ਨੇ ਕਿਹਾ ਬਿਨਾ ਸ਼ਰਤ ਤੁਰਿਆ ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾ ਜਵਾਨਤ ਬਿਨਾ ਸ਼ਰਤ ਤੁਰਿਆ ਕਰਕੇ ਲਿਆਵਾਂਗੇ ਕੋਈ ਚਿੰਤਾ ਨਾ ਕਰੋ ਲੋਕਾਂ ਨੇ ਤਾੜੀਆਂ ਪਾਈਆਂ ਤੇ ਜੇ ਹੁਣ ਅਸੀਂ ਜਵਾਨਤ ਕਰਾਂਗੇ ਫਿਰ ਚਾਰ ਬਾਲ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ ਬਿਲਕੁਲ ਨਹੀਂ ਸਹੀ ਗੱਲ ਹੈ ਕੋਈ ਪ੍ਰਸ਼ਾਸਨ ਕੁਝ ਕਰ ਲੇ ਕਾਜੀ ਗੱਤਰਬਾਈ ਸਾਨੂੰ ਨਹੀਂ ਪਤਾ ਉਹਦੇ ਬਾਰੇ ਅਸੀਂ ਇਹ ਕੁਝ ਕਰਕੇ ਦੇਵਾਂਗੇ ਹਾਂ ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ ਐਸਐਸਐਮ ਜੰਨੇ ਹੋਣੇ ਸਾਡੇ ਦੇ ਪਰਚੇ ਝੂਠੇ ਪਾਜਣਗੇ ਉਹ ਅਸੀਂ ਜ਼ਰੂਰ ਦੇਵਾਂਗੇ ਵੀ ਭਾਵੇਂ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਨੇ ਮੈਂ ਫੇਰ ਤੁਹਾਡੇ ਨਾਲ ਇਹ ਇਲਾਨ ਕਰਦਾ ਜਿੰਨਾ ਚੱਕਰਪਾਨਾ ਬਾਹਰ ਨਹੀਂ ਆਉਂਦਾ ਠੀਕ ਹੈ ਨਾ ਗੱਲ ਉਹਨਾਂ ਚੱਕਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ ਕਰਾਂਗੇ ਜਿੰਨਾ ਜਹਾ ਜੇ ਹੋ ਰਿਹਾ ਕਰ ਦਾਂਦੇ ਨੇ ਫਿਰ ਮੌਕੇ ਦੇ ਤੁਰਤ ਮੀਟਿੰਗ ਸੱਜ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ ਫਿਰ ਵੀ ਸ਼ਾਇਦ ਤੁਹਾਨੂੰ ਪ੍ਰੋਗਰਾਮ ਉੱਥੋਂ ਜਗਾ ਬਦਲੀ ਜਾ ਸਕਦੀ ਹੈ ਫਿਰ ਅਸੀਂ ਜੇਤੂ ਰੀਲ ਦੀ ਕਰ ਦਿੰਦੇ ਨੇ ਧਰ ਕੇ ਤੌਰ ਤੇ ਗੋਟਾ ਛੜਾ ਕੇ ਨਾ ਛੜਾ ਫਿਰ ਅਸੀਂ ਵੀ ਕਹਿੰਨੇ ਹੁੰਨੇਗੇ ਬਈ ਇਹ ਤਾਂ ਹੀ ਇਹਨਾਂ ਨੂੰ ਗੱਲ ਚਾਹਦੀ ਹੈਗੀ ਫਿਰ ਅਸੀਂ ਉਹ ਕਹਾਂਗੇ ਕਹਾਂਗੇ ਚਾਹੇ ਪਿੰਡ ਵਿੱਚ ਥੋੜਾ ਕਾਣਾ ਇਕੱਠ ਕਰ ਲਈ ਕਿਤੇ ਕਰ ਦਈਏ ਉਹ ਕਹ ਵੀ ਆ ਪਈ ਰਹਿ ਆ ਕਰ ਲੋਕਾਂ ਨੇ ਲੋਕਾਂ ਦੇ ਡਰ ਰਹਿ ਆ ਕਰ ਲੀਡਰਾਂ ਦਾ ਕਿ ਸਿਆਣ ਫਰਾਹ ਦੇਣਾ ਲੜਨ ਦਾ ਵਾਤਾ ਛੋੜਨਾ ਇਹੀ ਵਾਦਾ ਜਿੰਨੇ ਚਿਰ ਰਹਿ ਹਾਂ ਨਹੀਂ ਉਹਦਾ ਕਰ ਨਹੀਂ ਜਾਵਾਂਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਚਲੋ